ਜੀ ਅੱਜ ਮੈਂ ਬਟੌਰ ਐਸਪੀਡੀ ਬਟਾਲਾ ਜੁਆਇਨ ਕੀਤਾ ਹੈ ਤੇ ਜੁਆਇਨ ਕਰਨ ਤੋਂ ਬਾਅਦ ਸ਼ਹਿਰ ਦੇ ਜਿਹੜਾ ਸ਼ਾਮ ਦਾ ਇੱਕ ਚੈਕਿੰਗ ਦੇ ਦੌਰਾਨ ਅਸੀਂ ਸਾਰੇ ਸ਼ਹਿਰ ਦੇ ਵਿੱਚ ਨਾਕਾਬੰਦੀ ਕਰਾਈ ਹੈ ਸਾਰੀ ਡਿਸਟ੍ਰਿਕਟ ਦੇ ਵਿੱਚ ਨਾਕਾਬੰਦੀ ਕਰਾਈ ਗਈ ਹੈ 507 ਸਪੈਸ਼ਲ ਨਾਕਾਬੰਦੀ ਸੀ ਜਿਹਦੇ ਵਿੱਚ ਸਾਰੇ ਹਰ ਜਗ੍ਹਾ ਜੀ ਉਸ ਤੇ ਐਸ ਐਚਓ ਸਾਰੇ ਫੀਲਡ ਵਿੱਚ ਨੇ ਇਹਦੇ ਵਿੱਚ ਸਪੈਸ਼ਲ ਤੌਰ ਤੇ ਟ੍ਰਿਪਲ ਰਾਈਡਿੰਗ ਬਿਨਾ ਨੰਬਰ ਦੇ ਮੋਟਰਸਾਈਕਲ ਤੇ ਵਿਦਾਊਟ ਆਰਸੀ ਜਿਹੜੇ ਮੋਟਰਸਾਈਕਲ ਵਗੈਰਾ ਨੇ ਉਹਨਾਂ ਨੂੰ ਚੈੱਕ ਕੀਤਾ ਜਾ ਰਿਹਾ ਇਹਦੇ ਨਾਲ ਨਾਲ ਜਿਹੜੀਆਂ ਗੱਡੀਆਂ ਨੇ ਜਿਨ੍ਹਾਂ ਦੇ ਵਿੱਚ ਸਾਨੂੰ ਕੁਝ ਵੀ ਸ਼ੱਕੀ ਵਿਅਕਤੀ ਜਾਂ ਸ਼ੱਕੀ ਹਾਲਾਤ ਵਿੱਚ ਲੱਗਦੀਆਂ ਨੇ ਉਹਨਾਂ ਨੂੰ ਚੈੱਕ ਕੀਤਾ ਜਾ ਰਿਹਾ ਸੋ ਅੱਜ ਸ਼ਾਮ ਦੀ ਨਾਕਾਬੰਦੀ ਦਾ ਇਹੀ ਮਤਲਬ ਹੈ ਡਿਸਟ੍ਰਿਕਟ ਨੇ ਤੁਹਾਨੂੰ ਜੀ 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 ਕਜੂਰ ਪੌਂਡਾਂ ਉਤੇ ਪੁਲਿਸ ਨੂੰ ਕਿੰਨੇ ਗਜ਼ਬਾ ਜੀ ਇਹ ਅੱਜ ਦੀ ਜਿਹੜੀ ਨਾਕਾਬੰਦੀ ਸੀਗੀ ਇਹ ਸਪੈਸੀਫਿਕਲੀ ਜਿਹੜੇ ਪੋਪੂਲੇਟਿਡ ਏਰੀਆ ਜਿੱਥੇ ਜ਼ਿਆਦਾ ਭੀੜ-ਪਾੜ ਦੇ ਰਹੀ ਹੈ ਉਹਦੇ ਵਿੱਚ ਕਰਾਈ ਗਈ ਹੈ ਸੋ ਥੈਟ ਪਬਲਿਕ ਨੂੰ ਪੁਲਿਸ ਦੀ ਜਿਹੜੀ ਪ੍ਰੈਜ਼ੈਂਸ ਹੈ ਉਹ ਦੇਖੇ ਤੇ ਸਾਡੀ ਜਿਹੜੀ ਅਸੀਂ ਸ਼ਾਮ ਦੀ ਚੈਕਿੰਗ ਕਰ ਰਹੇ ਹਾਂ ਉਹਦੇ ਬਾਰੇ ਜਾਣੂ ਕਰਾ ਸਕੀਏ ਕਾਨੂੰਨ ਬਾਰੇ ਜਾਣੂ ਕਰਾ ਸਕੀਏ ਤਾਂ ਤਾਂ ਗੁਰਨਾਰਾਇਣ ਸਾਹਿਬ ਜੀ ਦਾ ਜਦੋਂ ਇਹ ਵਿਆਹ ਸਮਾਗਮ ਆਣਾ ਹੈ ਉਦੋਂ ਜਿਹੜੇ ਐਗਜ਼ਿਟ ਪੁਆਇੰਟਸ ਨੇ ਉਹਦੇ ਉੱਤੇ ਵੀ ਸਪੈਸ਼ਲ ਲਾਕਰਬੰਦੀ ਕਰਾਈ ਜਾਵੇਗੀ ਇੰਟਰ ਡਿਸਟ੍ਰਿਕਟ ਜਿਹੜੇ ਨਾਕੇ ਨੇ ਉਹਨਾਂ ਨੂੰ ਸਟਰੋਂਗ ਕੀਤਾ ਜਾਏਗਾ ਤਾਂ ਜੋ ਬਟਾਲਾ ਸ਼ਹਿਰ ਦੇ ਵਿੱਚ ਆਉਣ ਅਤੇ ਜਾਣ ਵਾਲੀਆਂ ਗੱਡੀਆਂ ਜਿਹੜੀਆਂ ਉਹਨਾਂ ਉੱਤੇ ਪੂਰਾ ਧਿਆਨ ਰੱਖਿਆ ਜਾ ਸਕੇ ਚਲੋ ਇਹ ਚੰਗੀ ਗੱਲ ਹੈ ਜੀ ਇੱਕ ਬਟਾਲਾ ਨੂੰ ਬਹੁਤ ਯੰਗ ਟੀਮ ਮਿਲੀ ਹੈ ਰਾਈਟ ਫਰੋਂਮ ਐਸ ਐਚਓਜ਼ ਡੀ ਐਸ ਪੀਜ਼ ਐਸਪੀ ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ 소হেল ਮੀਰ ਜੀ ਆਈਪੀਐਸ ਬਹੁਤ ਯੰਗ ਤੇ ਹਾਰਡ ਵਰਕਿੰਗ ਅਫਸਰ ਨੇ ਸਾਨੂੰ ਪੂਰੀ ਮੀਰ ਹੈ ਕਿ ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਚੱਲਦੇ ਹੋਏ ਅਸੀਂ ਬਟਾਲਾ ਸ਼ਹਿਰ ਨੂੰ ਜਿਹੜੀਆਂ ਮੁਸ਼ਕਲਾਂ ਨੇ ਉਹਨਾਂ ਨੂੰ ਹੱਲ ਕਰਨ ਦੇ ਵਿੱਚ ਕਾਮਯਾਬ ਹੋਵਾਂਗੇ ਅਪੀਲ ਤੇ ਦੇਖੋ ਜੀ ਸਾਡੀ ਇੱਕੋ ਹੀ ਹੈ ਪਬਲਿਕ ਨੂੰ ਪੁਲਿਸ ਦਾ ਸਾਥ ਦੇਣਾ ਚਾਹੀਦਾ ਹੈ ਇਹ ਪੁਲਿਸ ਪਬਲਿਕ ਦਾ ਜਿਹੜਾ ਰਿਲੇਸ਼ਨ ਹੈ ਉਹਨੂੰ ਸਟਰੋਂਗ ਰੱਖਣਾ ਚਾਹੀਦਾ ਹੈ ਜਿਹੜਾ ਚੰਗਾ ਵਿਅਕਤੀ ਹੈ ਉਹ ਪੁਲਿਸ ਦੇ ਨਾਲ ਖੜ ਕੇ ਜਿਹੜਾ ਸਮਾਜ ਨੂੰ ਸੁਧਾਰਨ ਵਿੱਚ ਸਾਡਾ ਸਾਥ ਦੇਵੇ ਤੇ ਜਿਹੜਾ ਮਾੜਾ ਵਿਅਕਤੀ ਹੈ ਉਹਦੇ ਵਿੱਚ ਜਿਹੜਾ ਪੁਲਿਸ ਦਾ ਡਰ ਹੈ ਉਹ ਬਣਿਆ ਰਹਿਣਾ ਚਾਹੀਦਾ ਹੈ ਉਹਨੂੰ ਬਰਕਰਾਰ ਅਸੀਂ ਰੱਖਣ ਦੀ ਪੂਰੀ ਪੂਰੀ ਕੋਸ਼ਿਸ਼ ਕਰਾਂਗੇ ਤੇ ਮਾੜੇ ਵਿਅਕਤੀ ਨੂੰ ਜਿਹੜਾ ਪੁਲਿਸ ਦਾ ਇੱਕ ਦਬਦਬਾ ਹੈ ਉਹ ਆਉਣ ਵਾਲੇ ਦਿਨਾਂ ਜ਼ਰੂਰ ਦੇ ਦੇਗਾ